ਤੇ ਜਦੋਂ ਵੀ ਗਿਆਨ ਵੱਧਦਾ ਹੁੰਦਾ ਹੈ, ਸੰਸਾਰ ਦਾ ਗਿਆਨਵਾਨ ਲੋਕ ਆਉਂਦੇ ਨੇ, ਉਦੋਂ ਧਰਮ ਵਾਲਾ ਗਿਆਨ ਵੀ ਵੱਧ ਜਾਂਦਾ। ਫਿਰ ਖੋਟੇ ਨੂੰ, ਜਿਹੜਾ ਖੋਟਾ ਗਿਆਨ ਉਹਨੂੰ ਪਛਾਣ ਲੈਂਦੇ ਨੇ ਪੜ੍ਹੇ ਲਿਖੇ ਵੀ ਇਹ ਤਾਂ ਗਿਆਨ ਖੋਟਾ। ਖੋਟੇ ਖਰੇ ਦੀ ਪਛਾਣ ਹੋ ਜਾਂਦੀ ਹੈ ਨਾ। ਹੁਣ ਜਿੰਨੇ ਇੰਟੈਲੀਜੈਂਟ ਨੇ, ਵਕੀਲ ਨੇ, ਬੜੇ ਨੇ, ਸਾਰੇ ਪੜ੍ਹੇ ਲਿਖੇ ਨੇ, ਜੱਜ ਨੇ, ਰਿਟਾਇਰ ਨੇ, ਹੋਰ ਅਫਸਰ ਨੇ, ਸਾਰੇ ਕਹਿੰਦੇ ਨੇ ਵੀ ਆਹ ਧਰਮ ਤਾਂ ਹੈ ਅਸਲੀ। ਉਹਨਾਂ ਨੇ ਪ੍ਰੈਸ਼ਰ ਪਾਇਆ ਤਾਂ ਮੰਨੇ ਨੇ। ਵਰਲਡ ਲੈਵਲ ਤੇ ਐਵੇਂ ਥੋੜ੍ਹੀ ਮੰਨ ਗਏ ਇੱਕੋ ਧਰਮ ਹੈ। ਦੂਜਿਆਂ ਨੂੰ ਕੋਈ ਪੁੱਛਦਾ ਹੀ ਨਹੀਂ। ਜਿਹੜੇ ਮੰਦਰਾਂ 'ਚ ਬੈਠੇ, ਪੋਪ ਨੂੰ ਕਿਸੇ ਨੇ ਨਹੀਂ ਪੁੱਛਿਆ। ਪੋਪ ਕਦੇ ਨਹੀਂ ਸੀ ਮੰਨਦਾ ਕਿ ਪੋਪ ਦੀ ਤਾਂ ਹੋ ਜਾਂਦੀ ਹੈ ਸਰਦਾਰੀ। ਅਕਾਲ ਤਖਤ ਦੇ ਜਥੇਦਾਰ ਨੂੰ ਕਿਸੇ ਨੇ ਨਹੀਂ ਪੁੱਛਿਆ, ਸ਼੍ਰੋਮਣੀ ਕਮੇਟੀ ਨੂੰ ਕਿਸੇ ਨੇ ਨਹੀਂ ਪੁੱਛਿਆ ਕਿ ਇਹ ਕਦੋਂ ਮੰਨਦੇ ਸੀ, ਇਹ ਤਾਂ ਇਹਨਾਂ ਵਾਲੀ ਬੰਦੇ, ਸਾਡੀ ਤਾਂ ਆਹ Sikhi ਹੈ। ਹੁਣ ਜਦ ਇਹਨਾਂ ਨੂੰ ਇਹ ਮੂੰਹ ਭਾਰ ਡੇਪੇ ਸਾਰੇ, ਵਿਕਟਾਂ ਸਾਰੀਆਂ ਡੇਪੀਆਂ, ਬਾਈ ਕੈਪਟਨ ਕੋਲੇ ਬੱਲਾ ਇੱਕ, ਬਾਕੀ ਤਾਂ ਸਭ ਗਏ। ਤਾਂ ਹੁਣ ਫਿਰ ਮਜਬੂਰੀ ਹੈ ਮੰਨਣਾ, ਹੋਰ ਕੀ ਕਰਨਗੇ, ਵਿਕਟ ਤਾਂ ਕੋਈ ਹੈ ਨਹੀਂ।
ਸਭ।
ਸਾਰੇ ਸੰਤਾਂ ਨੂੰ ਚੈਲੰਜ ਕਰਤਾ, ਸਾਰੇ ਵਿਦਵਾਨਾਂ ਨੂੰ ਵੀ, ਯੂਨੀਵਰਸਿਟੀਆਂ ਨੂੰ ਚੈਲੰਜ ਕਰਤਾ ਵੀ ਆਓ ਭਾਈ ਕਰੋ ਗੱਲ। ਸਾਰੇ ਚੁੱਪ ਨੇ, ਚੁੱਪ। ਉਹ Gurbani ਜੋ ਕਹਿੰਦੀ ਹੈ ਉਹੀ ਕਿਹਾ, ਕੋਈ ਨਵੀਂ ਗੱਲ ਤਾਂ ਅਸੀਂ ਤਾਂ ਕਹੀ ਨਹੀਂ। ਤੁਸੀਂ Gurbani ਨੂੰ ਆਪਣੇ ਸੁਵਿਧਾ ਅਨੁਸਾਰ ਤੁਸੀਂ ਉਹਨੂੰ ਤੋੜ ਮਰੋੜ ਕੇ ਅਰਥ ਕਰ ਲਏ ਔਰ ਉਹ ਮੰਨ ਲਏ, ਉਹਦੀ ਖਾ ਅਸੀਂ ਕਰੈਕਸ਼ਨ ਕਰਤੀ। Khalsa ਤਾਂ ਝੰਡਾ ਬਰਦਾਰ ਹੈ ਹੀ, Guru ਨੇ ਖਾਲਸੇ ਨੂੰ ਝੰਡਾ ਬਰਦਾਰ ਬਣਾਇਆ ਆਪਣਾ ਮੱਤ ਦਾ। ਅਸੀਂ ਆਪਣੇ Guru ਦੀ ਮੱਤ ਉਹ ਕਰ ਰਹੇ ਆ ਵਿਆਖਿਆ, ਸਾਡਾ ਫਰਜ਼ ਹੈ।
ਸਭ ਦਾ।
ਜੇ ਗਲਤ ਹੈ ਉਹ ਆਪਣਾ, ਅਸੀਂ ਉਹਨਾਂ ਨੂੰ ਇਹ ਨਹੀਂ ਕਹਿੰਦੇ ਨਾ ਕਰੋ, ਕਰੀ ਜਾਓ,
ਅਸੀਂ ਨਹੀਂ ਰੋਕਦੇ।
ਭਾਈ ਕਰੀ ਜਾਣ, ਸਾਨੂੰ ਕੀ ਹੈ। ਸਾਨੂੰ ਉਹ ਕਹਿਣ ਕਿਉਂ ਕਰਦੇ ਹੋ, ਆਜੋ ਭਾਈ ਬਹਿ ਜਾਓ ਸੰਗਤ 'ਚ। ਕੋਰਟ ਬਿਠਾ ਲੈਂਦੇ ਹਾਂ, ਜੱਜ ਬਿਠਾ ਲੈਂਦੇ ਹਾਂ। ਜੇ ਤੁਹਾਡੇ ਨਾਲ ਸਾਡੀ ਮੱਤ ਨਹੀਂ ਮਿਲਦੀ, ਬੈਠ ਕੇ ਗੱਲ ਕਰ ਲਓ। ਸਾਰੇ ਧਰਮ ਬਿਠਾ ਲੈਂਦੇ ਹਾਂ ਦੁਨੀਆਂ ਤੇ, ਬੈਠ ਕੇ ਗੱਲ ਤਾਂ ਕਰੋ। ਹੁਣ ਉੱਥੇ ਆ ਨਹੀਂ ਸਕਦੇ ਵਿਚਾਰੇ ਪੰਚਾਇਤ 'ਚ, ਤੇ ਮੈਨੂੰ ਕੁਝ ਬੋਲ ਵੀ ਨਹੀਂ ਸਕਦੇ। ਹੌਲੀ ਹੌਲੀ ਮੰਨਣ ਨੂੰ ਤਿਆਰ ਹੋਏ ਨੇ।
ਅਕਾਲੀ ਵੀ ਮੰਨ ਗਏ, ਜਿਹੜਾ ਧੜਾ ਬਾਦਲ ਵਾਲਾ ਮੰਨਿਆ ਹੋਇਆ ਉਹ ਤਾਂ ਪਹਿਲਾਂ ਹੀ ਮੰਨ ਗਿਆ ਸੀ ਵੀ ਗਲਤ ਪ੍ਰਚਾਰ ਹੈ, ਦੂਏ ਨਹੀਂ ਸੀ ਮੰਨਦੇ, ਹੁਣ ਅੱਡੋ ਅੱਡ ਹੋ ਗਏ। ਉਹਨਾਂ ਦੇ ਤਾਂ ਹੱਥ ਖੜੇ ਨੇ, ਉਹ ਤਾਂ ਕਹਿੰਦੇ ਨੇ ਅਸੀਂ ਤਾਂ ਗੁਰੂ ਨਾਲ ਰਹਾਂਗੇ ਹੁਣ, ਵੋਟ ਚਾਹੇ ਪਵੇ ਚਾਹੇ ਨਾ ਪਵੇ। ਕਹਿੰਦੇ ਤਾਂ ਹਾਲੇ ਇਹ ਨੇ, ਬਾਕੀ ਕਹਾਂ ਜਾ ਕੇ ਪਤਾ ਲੱਗੂ ਖੜਦੇ ਨੇ ਨਹੀਂ ਖੜਦੇ। ਇਸ ਵਕਤ ਤਾਂ ਕਹਿੰਦੇ ਨੇ ਨਾ ਖੜੇ ਰਹਿਣਗੇ, ਚੰਗੇ ਰਹਿਣਗੇ, ਨਾ ਖੜਨਗੇ ਉਹਨਾਂ ਦੀ ਮਰਜ਼ੀ, ਆਪਾਂ ਨੂੰ ਕਿਹੜਾ। ਉਹਨਾਂ ਦਾ ਆਪਣਾ ਬਚਾਓ ਹੈ ਜੇ ਖੜਨਗੇ ਗੁਰੂ ਨਾਲ। ਹੁਣ ਵੀ ਜਿਹੜਾ ਹੁਣ ਵੀ ਆਊਗਾ ਉਹਨੂੰ ਹੀ ਫਾਇਦਾ, ਸਾਨੂੰ ਤਾਂ ਕੋਈ ਨੁਕਸਾਨ ਨਹੀਂ ਨਾ ਆਉਣ ਦਾ ਫਾਇਦਾ। ਹਾਂ, ਆਉਣ ਦੀ ਖੁਸ਼ੀ ਹੈ ਵੀ ਚਲੋ ਉਹ ਵੀ ਬਚ ਗਿਆ। ਜਿੰਨੇ ਬੰਦੇ ਜ਼ਿਆਦਾ ਨਿਕਲ ਜਾਣਗੇ, ਛੁੱਟ ਜਾਣਗੇ, ਓਨਾ ਹੀ ਸਾਨੂੰ ਫਾਇਦਾ ਹੀ ਹੈ ਵੀ ਚਲੋ ਇਹ ਇਹ ਧਰਮ ਦਾ ਮਤਲਬ ਹੈ ਚਲ ਡੰਕਾ ਵੱਜੇ, ਧਰਮ ਦੀ ਵਿਆਖਿਆ ਸਾਰੇ ਦੁਨੀਆ ਮੰਨੇ, ਸਿੱਖ ਚੱਲਣ। ਸਿੱਖ ਤਾਂ ਬਦਨਾਮੀ ਕਰਾਉਂਦੇ ਨੇ ਧਰਮ ਦੀ। ਜੇ ਸਿੱਖ ਹੋ ਕੇ ਹੀ ਇਹ ਧਰਮ ਦਾ ਵਿਰੋਧ ਕਰਦੇ ਨੇ, ਲੋਕ ਕਰ ਦੇਣਗੇ ਸਿੱਧੇ ਆਪੇ ਇਹਨਾਂ ਨੂੰ, ਪਬਲਿਕ ਕਰ ਦੂ, ਬੇਸ਼ਰਮ ਕਰ ਦੂ ਪਬਲਿਕ ਵੀ ਤੁਸੀਂ ਸ਼ਰਮ ਕਰੋ ਕੁਛ, ਬਾਣੇ ਲਾਹ ਦਿਓ ਤੁਸੀਂ। ਉਹ ਆਹ ਰੂਪ ਜਿਹੜਾ ਭੇਖ ਆ, ਦਾੜੀ ਕੇਸ ਇਹ ਸਿੱਖ ਨਹੀਂ, Sikhi ਨਹੀਂ ਹੈ, ਇਹ ਸਾਰਿਆਂ ਦੀ ਦਾੜੀ ਕੇਸ ਆ ਜਾਣਗੇ ਜੇ ਨਾ ਮਨਾਉਣ, ਫਿਰ ਤਾਂ ਸਾਰੇ ਹੀ ਸਿੱਖ ਨੇ। ਜੇ ਦੁਨੀਆ ਸਾਰੀ ਉਹ ਦਾੜੀ ਕੇਸ ਨਾ ਮਨਾਵੇ ਫਿਰ ਸਾਰੇ ਹੀ ਸਿੱਖ ਨੇ, ਫਿਰ ਤੁਸੀਂ ਕਿੱਥੋਂ ਰਹਿ ਗਏ?
ਸਾਰੇ ਆ ਤੁਸੀਂ ਲੱਗਦੇ ਨਹੀਂ ਜਾਂਦੇ ਕਿਤੇ।
ਫਿਰ ਗੁਰਦੁਆਰੇ ਤੁਹਾਡੇ ਕੋਲ ਨਹੀਂ ਰਹਿੰਦੇ, ਸਾਰੇ ਹੀ ਹੋ ਗਏ ਸਿੱਖ। ਫਿਰ ਤਾਂ ਪਠਾਨ ਸਾਰੇ ਉਹਨਾਂ ਦੇ ਕੇਸ ਕੂਸ ਹੈਗੇ ਹੀ ਨੇ, ਉਹ ਵੀ ਸਿੱਖ ਨੇ। ਕਬੀਰ ਪੰਥੀ ਦਾੜੀ ਕੇਸ, ਚੱਲ ਉਹ ਤਾਂ ਬਿਨਾਂ ਵੀ ਨੇ, ਚੱਲ ਦਾੜੀ ਕੇਸ ਵੀ ਰੱਖ ਲੈਣ ਜੇ, ਚਲੋ ਕਬੀਰ ਪੰਥੀ ਸਾਰੇ, ਰਵਿਦਾਸੀਏ ਜਿੰਨੇ ਸਾਰੇ, ਪੰਡਤ ਤਾਂ ਪਹਿਲਾਂ ਹੀ ਤੇ ਰੱਖਦੇ ਦਾੜੀ ਕੇਸ, ਹੁਣ ਰੱਖ ਲੈਣਗੇ, ਫਿਰ ਕੀ ਹੋ ਗਿਆ, ਉਹ ਵੀ ਸਿੱਖ ਨੇ। ਤੁਸੀਂ ਕਿੱਥੇ ਜਾਓਗੇ? ਤੁਸੀਂ ਕਿੰਨੇ ਹੋ ਇਹਨਾਂ ਦੇ ਮੂਹਰੇ? ਫਿਰ ਤੁਹਾਨੂੰ ਪਿੱਛੇ ਬਿਠਾ ਦੇਣਗੇ ਜੁੱਤੀਆਂ 'ਚ। ਤੁਸੀਂ ਅਪਰਾਧੀ ਹੋ, ਤੁਸੀਂ ਗਲਤ ਪ੍ਰਚਾਰ ਕੀਤਾ, ਤੁਸੀਂ ਦੁਸ਼ਮਣੀ ਪਾਈ ਹੈ, Sikhi ਦੀ ਦੁਸ਼ਮਣੀ ਪਵਾਈ ਹੈ ਲੋਕਾਂ ਨਾਲ, ਸਿੱਖ ਨੂੰ ਬਦਨਾਮ ਕੀਤਾ।